ਤੁਹਾਡੇ ਇੱਕ ਸੀਐਮ ਆਫਿਸ ਵਿੱਚ ਇੱਕ ਅਫਸਰ ਨਾਲ ਵੀ ਗੱਲ ਕੀਤੀ ਆ ਤੇ ਮੈਂ ਨਾ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਮੇਰੀ ਤੁਹਾਨੂੰ ਪਿਆਰ ਨਾਲ, ਸਤਿਕਾਰ ਨਾਲ ਬੇਨਤੀ ਕਿ ਆਪਣਾ ਨਾ ਹੰਗਰ ਸਟ੍ਰਾਈਕ ਜਿਹੜਾ ਅਗਰ ਹੋ ਸਕੇ ਤਾਂ ਉਹਨੂੰ ਖਤਮ ਕਰ ਦਿਓ। ਇਹ ਦੇਸ਼ ਦੇ ਇੱਥੇ ਨਾ ਲੀਡਰ ਜ਼ਾਲਮ ਟਾਈਪ ਨੇ, ਇਹਨਾਂ ਨੂੰ ਕਿਸੇ ਦਾ ਮਰਨ ਜੰਮਣ ਨਾਲ ਕੋਈ ਕੰਸਰਨ ਨਹੀਂ। ਅੱਗੇ ਬਲਵਿੰਦਰ ਕੌਰ ਤੁਹਾਡੇ ਇੱਕ ਜਥੇਬੰਦੀ ਦੀ ਨਾ ਸੁਸਾਈਡ ਕਰ ਚੁੱਕੀ ਆ, ਠੀਕ ਹੈ? ਤੇ ਮੇਰੀ ਗੱਲ ਨੂੰ ਕੰਸੀਡਰ ਜ਼ਰੂਰ ਕਰਿਓ। I think ਹੁਣ ਤੁਹਾਨੂੰ ਕੋਈ ਅਫਸਰ ਮਿਲਣ ਆਇਆ, ਉਹਨਾਂ ਨਾਲ ਗੱਲਬਾਤ ਤੁਸੀਂ ਕਰ ਲਓ, ਠੀਕ ਹੈ? Thank you ਜਸਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਤੁਹਾਡੇ ਇੱਕ ਸੀਐਮ ਆਫਿਸ ਵਿੱਚ ਇੱਕ ਅਫਸਰ ਨਾਲ ਵੀ ਗੱਲ ਕੀਤੀ ਆ ਤੇ ਮੈਂ ਨਾ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਮੇਰੀ ਤੁਹਾਨੂੰ ਪਿਆਰ ਨਾਲ, ਸਤਿਕਾਰ ਨਾਲ ਬੇਨਤੀ ਕਿ ਆਪਣਾ ਨਾ ਹੰਗਰ ਸਟ੍ਰਾਈਕ ਜਿਹੜਾ ਅਗਰ ਹੋ ਸਕੇ ਤਾਂ ਉਹਨੂੰ ਖਤਮ ਕਰ ਦਿਓ। ਇਹ ਦੇਸ਼ ਦੇ ਇੱਥੇ ਨਾ ਲੀਡਰ ਜ਼ਾਲਮ ਟਾਈਪ ਨੇ, ਇਹਨਾਂ ਨੂੰ ਕਿਸੇ ਦਾ ਮਰਨ ਜੰਮਣ ਨਾਲ ਕੋਈ ਕੰਸਰਨ ਨਹੀਂ। ਅੱਗੇ ਬਲਵਿੰਦਰ ਕੌਰ ਤੁਹਾਡੇ ਇੱਕ ਜਥੇਬੰਦੀ ਦੀ ਨਾ ਸੁਸਾਈਡ ਕਰ ਚੁੱਕੀ ਆ, ਠੀਕ ਹੈ? ਤੇ ਮੇਰੀ ਗੱਲ ਨੂੰ ਕੰਸੀਡਰ ਜ਼ਰੂਰ ਕਰਿਓ। I think ਹੁਣ ਤੁਹਾਨੂੰ ਕੋਈ ਅਫਸਰ ਮਿਲਣ ਆਇਆ, ਉਹਨਾਂ ਨਾਲ ਗੱਲਬਾਤ ਤੁਸੀਂ ਕਰ ਲਓ, ਠੀਕ ਹੈ? Thank you ਜਸਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।